ਕੀ ਘਟਨਾ?
ਮੈਂ ਪਿੰਡ ਢਪਈ, ਨਾਮ ਮੇਰਾ ਕਸ਼ਮੀਰ ਸਿੰਘ। ਹਾਂਜੀ।
ਕੀ ਘਟਨਾ ਹੋਈ?
ਘਟਨਾ ਭਾਜੀ ਇਹ ਨਸ਼ੇ ਕਰਕੇ ਹੋਈ, ਛੋਟਾ ਭਰਾ ਸੀ ਮੇਰਾ।
ਜੀ।
ਹਾਂਜੀ।
ਕਿੰਨੀ ਉਮਰ ਸੀ ਇਹਦੀ?
ਇਹ ਉਮਰ ਇਹਦੀ 25-26 ਸਾਲ ਹੈਗੀ ਹੈ ਜੀ। ਛੋਟੇ ਛੋਟੇ ਦੋ ਬੱਚੇ ਆ ਭਾਜੀ, ਕੌਣ ਇਹਨਾਂ ਨੂੰ ਸਾਂਭੇਗਾ? ਇਹ ਨਸ਼ਾ ਲੋਕੀ ਕਹਿੰਦੇ ਬੰਦ ਹੋ ਗਿਆ, ਬੰਦ ਹੋ ਗਿਆ, ਕਿੱਥੋਂ ਬੰਦ ਹੋਇਆ? ਢਪਈ 'ਚ ਅਜੇ ਸ਼ਰੇਆਮ ਵਿਕ ਰਿਹਾ ਭਾਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ?
ਭਾਜੀ ਇਹ ਸਾਨੂੰ ਕਿਸੇ ਨੇ ਆਣ ਕੇ ਦੱਸਿਆ ਹੈਗਾ ਕਿ ਇੱਦਾਂ ਇੱਦਾਂ ਮੁੰਡਾ ਤੁਹਾਡਾ ਅਭੀ ਇਹਦਾ ਨਾਮ ਆ, ਕਿ ਇੱਦਾਂ ਇੱਦਾਂ ਉਹ ਮਤਲਬ ਇੱਦਾਂ ਪੂਰਾ ਹੋ ਗਿਆ ਵਾ।
ਕਿਹੜਾ ਨਸ਼ਾ ਕਿਹੜਾ ਕਰਦਾ?
ਭਾਈ ਵਾਈਟ ਚਿੱਟਾ ਹੀ ਪੀਂਦਾ ਸੀ। ਲੋਕੀ ਕਹਿੰਦੇ ਚਿੱਟਾ ਟਪਿਆ ਬੰਦ ਹੋ ਗਿਆ, ਬੰਦ ਹੋ ਗਿਆ, ਕਿੱਥੇ ਬੰਦ ਹੋ ਗਿਆ? ਸਾਰਾ ਹਜੇ ਢਪਈ 'ਚ ਇੱਥੇ ਸ਼ਰੇਆਮ ਵਿਕ ਰਿਹਾ ਭਾਜੀ।
ਤੇ ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਪੁਲਿਸ ਭਾਜੀ ਮਹੀਨੇ ਲੈ ਕੇ ਜਾਂਦੀ ਇੱਥੋਂ। ਪੁਲਿਸ ਸ਼ਰੇਆਮ ਕਹਿੰਦੇ ਪੁਲਿਸ ਸਾਡੀ ਹੈ ਚਿੱਟੇ ਵੇਚਣ ਵਾਲੇ।
ਤੇ ਕੋਈ ਇਸ ਟਾਈਮ ਤੱਕ ਆਈ ਕਿ ਨਹੀਂ ਪੁਲਿਸ ਵਾਲੇ?
ਪੁਲਿਸ ਕੋਈ ਨਹੀਂ ਆਈ ਭਾਜੀ ਇੱਥੇ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਬੱਚੇ ਆ ਛੋਟੇ ਛੋਟੇ, ਉਹਨਾਂ ਦੇ ਕੀ ਆ ਹੁਣ ਚਿੱਟੇ ਦਾ ਕਹਿ ਸਕਦੇ ਦਾ। ਮੰਨ ਲਓ ਉਹਦੇ ਕੋਠੀਆਂ ਪਾਈ ਜਾਂਦੇ ਚਿੱਟਾ ਵੇਚ ਵੇਚ ਕੇ, ਤੇ ਇਹ ਬੱਚੇ ਜਿਨ੍ਹਾਂ ਦੇ ਘਰ ਵੀ ਨਹੀਂ ਹੈਗੇ, ਮਾਵਾਂ ਵਿਚਾਰੀ ਘਰਾਂ ਦੇ ਕੰਮ ਕਰਦੀ ਆ, ਬੱਚੇ ਪਾਲਦੀ ਆ।
ਮੇਰਾ ਨਾਮ ਲਵਦੀਪ ਸਿੰਘ ਹੈ ਸਰ। ਦੇਖੋ ਜੀ, ਇਹਨਾਂ ਦਾ ਨਾਮ ਜਤਿੰਦਰ ਸਿੰਘ ਸੀਗਾ ਤੇ ਵਾਰਡ ਨੰਬਰ 72 ਪਿੰਡ ਢਪਈ ਅੰਮ੍ਰਿਤਸਰ ਦੇ ਵਿੱਚ ਪੈਂਦਾ ਤੇ ਉੱਥੋਂ ਦਾ ਰਹਿਣ ਵਾਲਾ ਸੀਗਾ ਔਰ ਕਾਫੀ ਅੱਛਾ ਇਨਸਾਨ ਸੀਗਾ ਇਹ, ਕਾਫੀ ਮਿਹਨਤੀ ਸੀ ਔਰ ਦਿਨ ਰਾਤ ਮਿਹਨਤ ਕਰਨ ਵਾਲਾ ਬੰਦਾ ਹੀ ਇਹ, ਅਸੀਂ ਜਿੱਥੋਂ ਤੱਕ ਜਾਣਦੇ ਹਾਂ। ਇਹ ਕੁਝ ਸਮੇਂ ਤੋਂ ਹੀ ਜਿਹੜਾ ਵਾ ਨਸ਼ੇ ਦੇ ਦਲਦਲ ਦੇ ਵਿੱਚ ਪੈ ਗਿਆ ਤੇ ਫਿਰ ਇਹ ਹੌਲੀ ਹੌਲੀ ਇਸ ਤਰ੍ਹਾਂ ਹੀ ਕੰਮਕਾਰ ਵੀ ਛੱਡ ਬੈਠਾ ਆਪਣਾ। ਤੇ ਉਸ ਤੋਂ ਬਾਅਦ ਇਹਦੇ ਘਰ ਦੇ ਜਿਹੜੇ ਇਹਦੀ ਪਤਨੀ ਸੀ ਉਹ ਵਿਚਾਰੀ ਕੰਮ ਕਰਦੀ ਸੀ, ਲੋਕਾਂ ਦੇ ਘਰ ਜਾ ਕੇ ਭਾਂਡੇ ਮਾਂਜਣੇ, ਬੱਚਿਆਂ ਨੇ ਵੀ ਪੜ੍ਹਾਈਆਂ ਛੱਡ ਕੇ ਵਿਚਾਰੇ ਦੁਕਾਨਾਂ ਤੇ ਲੱਗੇ। ਤੇ ਸਾਡੇ ਮੁਤਾਬਕ ਤੇ ਜਿਹੜਾ ਵਾ 3-4 ਸਾਲ ਤੋਂ ਪੈ ਗਿਆ। ਪਹਿਲਾਂ ਤਾਂ ਚਲੋ ਬੀੜੀ ਬੂੜੀ ਪੀਂਦਾ ਸੀਗਾ ਤੇ ਜਿਹੜਾ ਵੱਡਾ ਨਸ਼ਾ ਚਿੱਟੇ ਵਾਲਾ ਤੇ ਟੀਕੇ ਵਾਲਾ ਇਹ 2-3 ਸਾਲ ਤੋਂ ਕਰਨ ਲੱਗ ਪਿਆ। ਤਾਂ ਵੇਖੋ ਤੁਹਾਨੂੰ ਪਤਾ ਵਾ ਸਰ, ਤੁਸੀਂ ਜ਼ਿਆਦਾ ਸਾਡੇ ਨਾਲੋਂ ਜਾਣਕਾਰੀ ਰੱਖਦੇ ਜੇ ਕਿ ਹਰ ਇਲਾਕੇ ਦੇ ਵਿੱਚ ਹੀ ਨਸ਼ਾ ਹੈ। ਕੋਈ ਇਹੋ ਜਿਹਾ ਪੰਜਾਬ 'ਚ ਗਲੀ ਮੁਹੱਲਾ ਬਚਿਆ ਹੀ ਨਹੀਂ ਵੀ ਜਿੱਥੇ ਆਪਾਂ ਕਹਿ ਸਕੀਏ ਵੀ ਇਹ ਸਾਫ਼ ਸੁਥਰਾ ਜਾਂ ਨਸ਼ਾ।
ਪੁਲਿਸ ਦੇ ਵੱਲੋਂ ਤਾਂ ਕਿਹਾ ਯਾਰ ਅਸੀਂ ਲਗਾਤਾਰ ਲੋਕਾਂ ਦੇ ਘਰਾਂ ਦੀ ਚੈਕਿੰਗ ਕਰਦੇ ਪਏ ਹਾਂ, ਸਖਤੀ ਕਰ ਦਿੱਤੀ ਗਈ ਹੈ, ਨਸ਼ਾ ਵਿਕਣਾ ਬੰਦ ਹੋ ਚੁੱਕਾ ਹੈ।
ਦੇਖੋ ਜੀ, ਇਹ ਇੱਕ ਮੈਂ ਨਹੀਂ ਕਹਿ ਸਕਦਾ, ਇੱਕ ਡਰਾਮਾ ਕਹਿ ਸਕਦੇ ਆ। ਦੇਖੋ ਪੁਲਿਸ ਨੂੰ ਸਾਰਾ ਪਤਾ, ਕੌਂਸਲਰਾਂ ਨੂੰ ਸਾਰਾ ਪਤਾ, ਪਿੰਡ ਦੇ ਮੋਹਤਬਾਰਾਂ ਨੂੰ ਸਾਰਾ ਪਤਾ, ਫੇਰ ਵੇਖ ਕੇ ਜਾਣ ਕੇ ਵੀ।
ਕਾਰਨ ਕੀ ਹੈ, ਚੁੱਪ ਕਿਉਂ ਰਹਿੰਦੇ ਨੇ, ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ ਜੀ ਇਹਨਾਂ ਦੇ ਵੱਲੋਂ?
ਦੇਖੋ ਜੀ, ਕਾਰਵਾਈ ਤੇ ਤਾਂ ਨਹੀਂ ਕੀਤੀ ਜਾਈ ਕਿ ਸਾਡੀ ਭਾਈਬੰਦੀ ਬਣ ਜਾਂਦੀ ਆ ਉਹਨਾਂ ਨਾਲ। ਜਦੋਂ ਅਸੀਂ ਅਗਲਾ ਕੋਈ ਮਾੜਾ ਕਰਮ ਕਰਦਾ ਸ਼ੁਰੂ, ਕੋਈ ਨਸ਼ੇ ਦਾ ਕੰਮ ਕਰਦਾ, ਉਹ ਚੌਂਕੀਦਾਰ ਜਾ ਕੇ ਪਹਿਲਾਂ ਯਾਰੀ ਪਾਉਂਦਾ ਕਿ ਸਰ ਮੈਂ ਕੰਮ ਕਰਨਾ ਤੇ ਮੇਰਾ ਧਿਆਨ ਰੱਖਿਓ, ਤੇ ਉਹ ਖਰਚਾ ਪਾਣੀ ਲੈਂਦੇ ਆ ਤੇ ਫਿਰ ਯਾਰੀਆਂ ਪੈ ਜਾਂਦੀਆਂ, ਫਿਰ ਤਾਂ ਕਰਕੇ ਕੋਈ ਕਾਰਵਾਈ ਨਹੀਂ ਹੁੰਦੀ। ਉਹ ਉਹਨਾਂ ਦਾ ਪੱਖ ਰੱਖਦੇ ਨੇ। ਮਰਨ ਵਾਲਿਆਂ ਕੋਲ ਕੁਝ ਨਹੀਂ ਉਹਨਾਂ ਨੂੰ ਮਿਲਣਾ ਸਰ, ਨਾ ਉਹਨਾਂ ਆਉਣਾ ਜਾ ਕੇ, ਨਾ ਪਰਿਵਾਰ ਦਾ, ਛੋਟੇ ਛੋਟੇ ਬੱਚੇ ਆ, ਹੁਣ ਉਹਨਾਂ ਦਾ ਪਰਿਵਾਰ ਦਾ ਫਿਊਚਰ ਕੀ ਆ?
ਜ਼ਿੰਦਗੀ ਕੀ ਆ, ਬੱਚੇ ਨੇ ਅੱਗੇ ਕਿਹਦੇ ਸਿਰ ਤੇ ਜ਼ਿੰਦਗੀ ਬਤੀਤ ਕਰਨੀ ਹੈ? ਹੈਂ, ਜ਼ਿੰਦਗੀ ਪਰਿਵਾਰ ਦੀ ਰੁਲ ਜਾਂਦੀ ਆ। ਪੁਲਿਸ ਨੂੰ ਤੇ ਉੱਥੇ ਕਾਰਵਾਈ ਕਰਨੀ ਆ, ਉਹਦੀ ਗੱਲ ਸੁਣਨੀ ਜਿੱਧਰੋਂ ਕੁਝ ਹੁੰਦਾ, ਤੇ ਜਿੱਥੋਂ ਕੁਝ ਮਿਲਣਾ ਨਹੀਂ ਆ ਉੱਥੇ ਪੁਲਿਸ ਨੇ ਕਾਰਵਾਈ ਨਹੀਂ ਜੇ ਕਰਨੀ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਇਲਾਕੇ ਦੇ ਵਿੱਚ ਤਾਂ ਜੋ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ?
ਦੇਖੋ ਜੀ, ਸਾਡੀ ਤੇ ਬੇਨਤੀ ਇਹੋ ਹੀ ਆ ਹੱਥ ਜੋੜ ਕੇ ਮਾਨ ਸਰਕਾਰ ਨੂੰ ਵੀ ਔਰ ਪਿੰਡ ਦੇ ਮੋਹਤਬਾਰ ਕੌਂਸਲਰ, ਸਰਪੰਚ, ਹਰ ਇੱਕ ਪਿੰਡ ਦੇ, ਇਹ ਨਹੀਂ ਸਾਡੇ ਪਿੰਡ ਦੇ ਹੀ, ਪਿੰਡ ਪਿੰਡ ਨਸ਼ਾ ਹੋਇਆ ਪਿਆ ਔਰ ਪਿੰਡ ਪਿੰਡ ਨੌਜਵਾਨ ਜਿਹੜੇ ਪੰਜਾਬੀ ਨੌਜਵਾਨਾਂ ਦੀਆਂ ਰੋਜ਼ ਮੌਤਾਂ ਹੋ ਰਹੀਆਂ। ਇਹ ਨਹੀਂ ਇੱਕ ਦਿਨ ਦਾ ਹੈਗੀ ਆ ਕਹਾਣੀ, ਇਹ ਘਰ ਘਰ ਮੌਤ ਹੋ ਰਹੀ ਆ ਸਰ। ਤੇ ਅਸੀਂ ਇਹੋ ਚਾਹੁੰਦੇ ਆ ਵੀ ਨਸ਼ੇ ਤੇ ਜਿਹੜੀ ਆ ਪੱਕੇ ਤੌਰ ਤੇ, ਪੂਰਨ ਤੌਰ ਤੇ ਜਿਹੜੀ ਆ ਰੋਕਥਾਮ ਲੱਗੇ, ਜਿਹੜਾ ਕਿ ਨਸ਼ਾ ਨਾ ਸਪਲਾਈ ਹੋਊਗਾ ਕਿਸੇ ਤੱਕ, ਨਾ ਪਹੁੰਚੂਗਾ ਤੇ ਨਾ ਕੋਈ ਕਰੂਗਾ। ਅਗਰ ਇਹਦੀ ਮੌਤ ਹੋਈ ਆ, ਇਹਨੂੰ ਮਿਲਿਆ ਨਸ਼ਾ ਤੇ ਫਿਰ ਮਰਿਆ ਏ। ਅਗਰ ਇਹਨੂੰ ਨਸ਼ਾ ਨਾ ਮਿਲਦਾ ਤੇ ਅੱਜ ਇਹ ਆਪਣੇ ਪਰਿਵਾਰ 'ਚ ਮਾੜਾ ਚੰਗਾ ਜਿਸ ਤਰ੍ਹਾਂ ਭਾਵੇਂ 100 200 ਕਮਾ ਕੇ ਲਿਆਉਂਦਾ ਸੀ, ਪਰਿਵਾਰ ਦੇ ਲਾਗੇ ਬੈਠਾ ਸੀਗਾ, ਬੱਚਿਆਂ ਨੂੰ ਥੋੜਾ ਆਸਰਾ ਸੀ, ਪਿਓ ਦਾ ਡਰ ਸੀ। ਪਰ ਨਸ਼ਾ ਜੇ ਨਾ ਮਿਲੂਗਾ ਕਿਸੇ ਨੂੰ ਤੇ ਆਪੇ ਕੋਈ ਨਸ਼ਾ ਨਹੀਂ ਕਰੂਗਾ ਔਰ ਮੌਤ ਨਹੀਂ। ਔਰ ਐਡਾ ਖਤਰਨਾਕ ਨਸ਼ਾ ਚੱਲਣ ਡਿਆ ਵਾ ਆ ਚਿੱਟੇ ਦਾ, ਟੀਕੇ ਦਾ, ਇਹ ਤੇ ਬਿਲਕੁਲ ਬੰਦੇ ਨੂੰ ਮੰਨ ਲਓ ਕਿ ਜਿਹੜਾ ਵਾ ਮੌਤ ਦੇ ਮੂੰਹ 'ਚ ਲੈ ਜਾਂਦਾ ਜੇ।
ਠੀਕ ਹੈ।
ਸੁੰਦਰ ਸਿੰਘ ਉਹਦਾ ਨਾਂ ਤੇ ਮਤਲਬ ਕਿ 5-7 ਸਾਲ ਤੋਂ ਤੇ ਬਹੁਤਾ ਹੀ ਨਸ਼ੇ ਤੇ ਮਤਲਬ ਕਿ ਕਦਮ ਹੀ ਇਹਨੇ ਇਹੋ ਜਿਹਾ ਚੁੱਕ ਲਿਆ ਵੀ ਮਤਲਬ ਕਿ ਮਰਨਾ ਹੀ ਆਪਾਂ, ਹੋਰ ਕੋਈ ਕਰ ਨਹੀਂ ਕਰਨਾ।
ਤਾਂ ਤੁਹਾਡੇ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ?
ਅਸੀਂ ਬੜਾ ਸਮਝਾਇਆ ਇਹਨੂੰ, ਰਾਤ ਦਿਨ ਮਤਲਬ ਸਮਝਾਇਆ। ਦੋ ਵਾਰੀ ਮੈਂ ਆਪ ਮਤਲਬ ਕਿ ਇਹਨੂੰ ਖੜਿਆ ਹਸਪਤਾਲ, ਇਹਦੇ ਮਤਲਬ ਕਿ ਉੱਥੇ ਪੁਲਿਸਾਂ ਨੇ ਕਰਾਈ, ਮਤਲਬ ਕਿ 8-8 10-10 ਦਿਨ ਮਤਲਬ ਕਿ ਇਹਦਾ ਛਡਾਉਣ ਦਾ ਪ੍ਰੋਗਰਾਮ ਕੀਤਾ, ਪਰ ਇਹ ਜਦੋਂ ਇਹਨੂੰ ਝਲਕ ਪੈਂਦਾ, ਜਦੋਂ ਇੱਕ ਦੂਜਾ ਯਾਰ ਮਿਲ ਜਾਂਦਾ ਤੇ ਮੁੜ ਕੇ ਉਹ ਉਸੇ ਵੇਲੇ ਹੀ ਮੁੜ ਕੇ ਆਖ ਦਿੰਦੇ ਚੱਲ ਚੱਲੀਏ, ਕੋਈ ਗੱਲ ਨਹੀਂ ਹੈ।
ਕਿੰਨੇ ਕੁ ਵਾਰੀ ਸੈਂਟਰ ਭਰਤੀ ਕਰਾਇਆ ਗਿਆ ਜੀ ਇਹਨਾਂ ਵੱਲੋਂ?
ਦੋ ਵਾਰੀ ਇਹ ਪ੍ਰਾਈਵੇਟ ਇਹਨੂੰ ਦਾਖਲ ਕਰਾਇਆ ਮਤਲਬ ਰਾਧਾ ਸਵਾਮੀ ਦੇ ਹਸਪਤਾਲ।
ਕਿੱਥੋਂ ਲਿਆਂਦਾ ਸੀ ਨਸ਼ਾ ਤੇ ਕੌਣ ਵੇਚਦਾ ਸੀ?
ਇਹ ਹੁਣ ਇਹਨਾਂ ਨੂੰ ਪੀਣ ਵਾਲਿਆਂ ਨੂੰ ਪਤਾ ਜਾਂ ਪੁਲਿਸ ਨੂੰ ਪਤਾ ਜ਼ਿਆਦਾ, ਵੇਚਣ ਵਾਲਿਆਂ ਨਾਲੋਂ ਪੀਣ ਵਾਲਿਆਂ ਨਾਲੋਂ ਪੁਲਿਸ ਨੂੰ ਜ਼ਿਆਦਾ ਪਤਾ। ਪੁਲਿਸ ਜਦੋਂ ਆਉਂਦੀ ਹੈ ਤੇ ਮਤਲਬ ਜੱਫੀਆਂ ਪਾ ਕੇ ਚੱਲ ਜਾਂਦੀ ਉਹਨਾਂ ਨਾਲ ਤੇ ਗੱਲ ਮੁੱਕ, ਝਗੜਾ ਪਾਰ। ਤੇ ਵੇਚਣ ਵਾਲਿਆਂ ਪੀਣ ਵਾਲਿਆਂ ਨੂੰ ਕੀ ਲੱਗੇ, ਉਹਨਾਂ ਨੂੰ ਕੀ ਲੱਗੇ? ਉਹਨਾਂ ਦੇ ਜਦੋਂ ਮਤਲਬ ਕਿ ਜੱਫੀ ਪਾ ਕੇ ਪੈਸੇ ਮਿਲ ਜਾਣੇ ਉੱਥੇ ਲੈ ਸਤਿ ਸ੍ਰੀ ਅਕਾਲ ਹੈ ਜੀ। ਤੇ ਬਾਕੀ ਭਾਵੇਂ ਸਾਰਾ ਇਲਾਕਾ ਮਰ ਜੇ, ਉਹਨਾਂ ਨੂੰ ਕੀ ਤਕਲੀਫ ਹੈ?
ਇਲਾਕੇ ਵੱਲੋਂ ਇਲਾਕੇ ਵੱਲੋਂ ਕੰਪਲੇਂਟ ਕਰਦੇ
ਉਹਨਾਂ ਨੂੰ ਤਨਖਾਹ ਵੀ ਮਿਲ ਜਾਣੀ ਆ ਤੇ ਪੈਸੇ ਵੀ ਮਿਲ ਜਾਣੇ ਆ।
ਦੋ ਦੋ ਕੰਮ ਹੋ ਰਹੇ ਨੇ।
ਦੋ ਦੋ ਕੰਮ ਹੋ ਰਿਹਾ। ਕਿਸੇ ਵੀ ਪੁਲਿਸ ਵਾਲੇ ਦੇ ਮਤਲਬ ਕਿ ਸਿਪਾਹੀ ਤੋਂ ਲੱਗ ਕੇ ਇੰਸਪੈਕਟਰ ਤੱਕ ਉਹਨਾਂ ਦੇ ਫੋਨ ਚੈੱਕ ਕਰ ਲਓ, ਹਰ ਇੱਕ ਬੰਦੇ ਦਾ, ਹਰ ਇੱਕ ਮਤਲਬ ਕਿ ਟੌਰ ਦਾ, ਮਤਲਬ ਕਿ ਹਰ ਉਹਨਾਂ ਕੋਲ ਨੰਬਰ ਹੈਗਾ। ਜਾਂ ਮਤਲਬ ਕਿ ਵੀ ਜੋ ਨਸ਼ਾ ਵੇਚਣ ਵਾਲੇ ਦਾ, ਅਫੀਮ ਵੇਚਣ ਵਾਲੇ ਦਾ, ਸ਼ਰਾਬ ਵੇਚਣ ਵਾਲੇ ਦਾ, ਹਰ ਇੱਕ ਬੰਦੇ ਦਾ ਨੰਬਰ ਇਹਨਾਂ ਕੋਲ। ਇਹ ਤੇ ਮੇਰੇ ਨਾਲ ਗਰੰਟੀ ਕਰੋ, ਕਿਸੇ ਇੰਸਪੈਕਟਰ ਦਾ ਚੈੱਕ ਕਰ ਲਓ।
ਤੁਹਾਡੇ ਇਲਾਕੇ ਵੱਲੋਂ।